ਅੱਜ ਹੈ ਨਵਰਾਤਿਆਂ ਦਾ ਪਹਿਲਾ ਦਿਨ, ਜਿਸ ਦੇ ਵਿੱਚ ਮਾਤਾ ਦੇ ਮੰਦਰਾਂ ਦੇ ਵਿੱਚ ਲੱਗੀਆਂ ਰੌਣਕਾਂ। ਤੇ ਤੁਸੀਂ ਵੀ ਘਰ ਬੈਠੇ ਕਰੋ ਦਰਸ਼ਨ ਤੇ ਮਾਤਾ ਦਾ ਲਵੋ ਅਸੀਰਵਾਦ ਤੇ ਆਪਦੀਆਂ ਮਨ ਦੀਆਂ ਮੁਰਾਦਾਂ ਕਰੋ ਪੂਰੀਆਂ। ਤੇ ਮਾਤਾ ਦੇ ਮੰਦਰ ਸਜੇ ਹੋਏ ਨੇ, ਜਿਸ ਦੇ ਵਿੱਚ ਲੋਕ ਅੱਜ ਮੰਦਰਾਂ ਦੇ ਵਿੱਚ ਜਾ ਕੇ ਮੱਥਾ ਟੇਕਦੇ ਨੇ, ਪੂਜਾ ਕਰ ਰਹੇ ਨੇ ਤੇ ਮਾਤਾ ਤੋਂ ਮਨ ਦੀਆਂ ਮੁਰਾਦਾਂ ਪੂਰੀਆਂ ਮੰਗ ਰਹੇ ਨੇ ਵੀ ਸਾਡੀਆਂ ਮਾਤਾ ਸਭ ਦੀਆਂ ਝੋਲੀਆਂ ਭਰਦੀ ਤੇ ਮਾਤਾ ਵੀ ਸਭ ਨੂੰ ਝੋਲੀਆਂ ਭਰਨ ਪਿੱਛੇ ਨਹੀਂ ਹਟਦੀ ਤੇ ਮਾਤਾ ਸਭ ਦੀਆਂ ਝੋਲੀਆਂ ਭਰਦੀ ਹੈ ਤੇ ਸਭ ਦੀਆਂ ਮਨ ਦੀਆਂ ਮੁਰਾਦਾਂ ਪੂਰੀਆਂ ਕਰਦੀ ਹੈ। ਤੇ ਅੱਜ ਤੋਂ ਲੋਕ ਨਵਰਾਤੇ ਰੱਖਣਗੇ, ਜਿਸ ਦੇ ਵਿੱਚ ਸੱਤ ਨਰਾਤੇ ਰੱਖ ਕੇ ਕੰਜਨ ਪੂਜਨ ਕਰਕੇ ਤੇ ਮਾਂ ਤੋਂ ਲੋਕ ਅਸੀਰਵਾਦ ਲੈਂਦੇ ਹਨ ਤੇ ਆਪਦੀਆਂ ਮਨ ਦੀਆਂ ਮੁਰਾਦਾਂ ਪੂਰੀਆਂ ਕਰਦੇ ਹਨ। ਜੈ ਮਾਤਾ ਦੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਤਾਂ ਕਿ ਸਭ ਦੇ ਮਾਤਾ ਦੇ ਦਰਸ਼ਨ ਕਰ ਸਕਣ।